ਹਾਂਜੀ ਦੋਸਤੋ, Bhullar Dairy Farm YouTube channel ਤੇ Bhullar Dairy Farm Facebook ਦੇ ਉੱਤੇ ਸਾਰੇ ਕਿਸਾਨ ਭਰਾਵਾਂ ਦਾ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਣੀ m ਉਨੱਤੀ ਵਾਲੀ ਝੋਟੀ ਸੂ ਪਈ ਜੀ। ਇਹਨੇ ਤਰਤਾਲੀ ਚੁਰੰਜਾ ਦਾ CRiB ਦੇ ਹਿਸਾਰ ਦਾ ਕੱਟੇ ਨੂੰ ਜਨਮ ਦਿੱਤਾ ਗਾ। ਤੁਸੀਂ ਆਪ ਦੇਖ ਸਕਦੇ ਹੋ, ਦੇਖੋ ਗਰੋਥ। ਬਾਈ ਜੀ, ਮਨ ਚ ਆਸਾਂ ਤਾਂ ਬਥੇਰੀਆਂ ਸੀ ਵੀ ਕੱਟੀ ਦੇਊਗੀ। ਇਹ ਨੇਰ ਚਾਨਣ ਸਭ ਮਨ ਦੇ ਵਹਿਮ ਨੇ ਜਾਂ ਦਿਨ ਪੂਰਿਆਂ ਦੇ। ਅੱਜ ਇਹ ਪੂਰੇ ਦਿਨਾਂ ਦੇ ਉੱਤੇ ਸੂਈ ਆ ਤੇ ਨੇਰ ਚ ਹੀ ਆਈ ਕਰੀ ਸੀ ਤੇ ਕੱਟੇ ਨੇ ਫਿਰ ਵੀ ਜਨਮ ਲਿਆ। ਜਿਸ ਚੀਜ਼ ਨੇ ਵੀ ਜਨਮ ਲੈਣਾ ਹੁੰਦਾ, ਉਹੀ ਹੀ ਆਉਂਦੀ ਆ। ਤੇ ਇਹਦਾ ਨੇਰ ਚਾਨਣ ਤਾਂ ਆਪਣਾ ਸਿਰਫ ਇੱਕ ਮਨ ਦੀ ਵਹਿਮ ਆ। ਤੇ ਪਰਮਾਤਮਾ ਨੇ ਦੇਖੋ ਜਿਹੋ ਜਿਹਾ ਦੁੱਧ ਦਿੱਤਾ ਝੋਟੀ ਨੇ, ਉਹੋ ਜਿਹਾ ਵੀ ਦਿਖਾਵਾਂਗੇ ਆਪਾਂ। ਤੇ ਚਲੋ, ਸਭ ਤੋਂ ਵੱਡੀ ਚੀਜ਼ ਆ ਕਿ ਆਪਣੇ ਘਰੇ ਦੁੱਧ ਆਇਆ ਜੀ। ਤੇ ਹੁਣ ਦੇਖਦੇ ਆ ਕਿੰਨੇ ਕੁ ਟਾਈਮ ਤੱਕ ਜੇਰ ਪੈਂਦੀ ਆ ਇਹਨੂੰ। ਬਾਈ, ਸੂਣ ਤੋਂ ਪਹਿਲਾਂ ਪਹਿਲਾਂ ਆਪਾਂ ਨੇ ਦੇਸੀ ਘਿਓ ਤੇ ਦੁੱਧ ਪਿਲਾਇਆ ਗਾ ਤੇ ਹੁਣ ਇਹਨੂੰ ਉੱਤੇ ਦੇਖਦੇ ਆ, ਇਹਦੇ ਜੇਰ ਪੈਣ ਦੇ ਕਾਰਨ ਇਹਦੀ ਰੀੜ੍ਹ ਦੀ ਹੱਡੀ ਦੇ ਉੱਤੇ ਅਜਵਾਇਣ ਤੇ ਸਵਾਹ ਮਲਾਂਗੇ ਜੀ। ਮਲ ਕੇ ਉੱਪਰ ਕੱਪੜਾ ਦੇ ਦਾਂਗੇ ਜੀ, ਜੋ ਕਿ ਇਹਦਾ ਟਾਈਮ ਨਾਲ ਹੀ ਜੇਰ ਪੈ ਜੇ। ਤਾਂ ਤੁਹਾਨੂੰ ਇਹਦੀ ਵੀਡੀਓ ਪੂਰੀ ਦਿਖਾਵਾਂਗੇ ਅਗਲੀ ਵੀਡੀਓ 'ਚ। ਚੱਡੇ ਲੇਵੇ ਦੀ ਬਣਤਰ ਵੀ ਪੂਰੀ ਦਿਖਾਵਾਂਗੇ। ਹੁਣ ਤਾਂ ਇਹ ਚਲੋ ਜਿਹੇ ਜਿਹੀ ਵੀ ਹੈਗੀ ਆ, ਲਿਬੜੀ ਤੇ ਲਿਬੜੀ ਖੜੀ ਆ, ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।